ਇਹ ਉਹ ਥੰਮੜੇ ਜਿੱਥੇ ਇੱਦਾਂ ਮੰਨਿਆ ਜਾਂਦਾ ਕਿ ਇਹ ਬਵੰਜਾ ਜਿਹੜੇ ਥੰਮ੍ਹ ਅੰਦਰਲੇ ਪਾਸੇ ਆ ਇਹਦੇ, ਜਿੱਥੇ ਰਾਜਿਆਂ ਨੂੰ ਬੰਨ੍ਹਿਆ ਜਾਂਦਾ ਸੀ, ਬਲਕਿ ਸੰਗਲੀ ਪਾ ਕੇ ਰੱਖਿਆ ਹੋਇਆ ਸੀ, ਇੱਥੇ ਕੈਦ ਕੀਤਾ ਹੋਇਆ ਸੀ। ਇੱਥੋਂ ਗੁਰੂ ਸਾਹਿਬ ਨੇ ਉਹਨਾਂ ਨੂੰ ਛੁਡਾਇਆ ਸੀ। ਆਪ ਵੀ ਗੁਰੂ ਸਾਹਿਬ ਇੱਥੇ ਦੋ ਸਾਲ ਤੋਂ ਉੱਪਰ ਇਸ ਕਿਲ੍ਹੇ ਦੇ ਵਿੱਚ ਰਹੇ ਸੀ ਅਤੇ ਜਿਹੜਾ ਛੁਡਾਇਆ ਸੀ ਉਹ ਉਸ ਬਾਹੀ ਤੋਂ, ਉਹ ਜਿਹੜੀ ਸਾਹਮਣੇ ਦਿਖਾਈ ਦੇ ਰਹੀ ਆ, ਉਹਦੇ ਪਰਲੇ ਪਾਸੇ ਗੇਟ ਆ, ਉੱਧਰੋਂ ਜਿਹੜੇ ਆ ਉਹ ਅੰਦਰੋਂ ਛੱਡਿਆ ਗਿਆ ਸੀ। ਉੱਥੋਂ ਜਿਹੜਾ ਉਹ ਬਵੰਜਾ ਕਲੀਆਂ ਵਾਲਾ ਚੋਲਾ ਫੜ ਕੇ ਜਿਹੜੇ ਰਾਜੇ ਬਾਹਰ ਨਿਕਲੇ ਸੀਗੇ, ਉਹ ਥੱਲੇ ਨੂੰ ਰਸਤਾ ਪਹਿਲੇ ਗੇਟ ਰਾਹੀਂ ਜਿਹੜਾ ਉਹ ਤੁਰ ਕੇ ਜਾਣ ਵਾਲਾ ਉੱਧਰ ਨੂੰ ਉਹ ਜਾਂਦਾ ਆ।